ਅੱਜ ਆਪਾਂ ਇੱਕ ਬਹੁਤ ਵਧੀਆ ਆਈਟਮ ਬਣਾਉਣ ਲੱਗੇ ਹਾਂ ਜੀ। ਸਾਰੀਆਂ ਬੀਬੀਆਂ ਭੈਣਾਂ ਨੇ ਕੰਮ ਛੱਡਣਾ, ਫੋਨ ਚੱਕਣਾ ਤੇ ਆਪਣਾ ਚੈਨਲ Health Harbal 213 ਖੋਲ੍ਹਣਾ। ਆਜੋ ਸਹੇਲੀਓ, ਆਪਾਂ ਕਰਦੀਆਂ ਨਾਲੇ ਗੱਲਾਂ ਤੇ ਨਾਲੇ ਤੁਹਾਨੂੰ ਬਹੁਤ ਵਧੀਆ ਆਈਟਮ ਸਿਖਾਉਣ ਲੱਗੇ ਆਪਾਂ ਬਣਾਉਣੀ। ਆਪਾਂ ਅੱਜ ਕੀ ਬਣਾਉਣੇ ਆ ਜੀ? ਆਪਾਂ ਬਣਾਉਣ ਲੱਗੇ ਸੀ ਬੈਂਗਣਾ ਦੀ ਖਿਚੜੀ। ਬੈਂਗਣਾ ਦੀ ਖਿਚੜੀ ਕਿਵੇਂ ਬਣਦੀ ਹੈਗੀ ਹੈ ਸਹੇਲੀਓ, ਤੁਹਾਨੂੰ ਸਾਰੀਆਂ ਨੂੰ ਦੱਸੂੰਗੀ। ਤੇ ਭਾਈ ਤੁਸੀਂ ਵੀ ਚੰਗੇ ਚੰਗੇ ਵਧੀਆ ਵਧੀਆ ਖਾਣੇ ਬਣਾਇਆ ਕਰੋ, ਚੰਗੇ ਸ਼ੈਫ ਬਣ ਜਾਓ। ਕਹਿੰਦੇ ਜ਼ਿੰਦਗੀ ਦੇ ਵਿੱਚ ਬੰਦੇ ਨੂੰ ਚੰਗੇ ਕੰਮ ਕਰਨੇ ਚਾਹੀਦੇ ਆ ਤੇ ਚੰਗਾ ਮਤਲਬ ਕਿ ਰਹਿਣਾ ਸਹਿਣਾ ਚਾਹੀਦਾ ਹੈਗਾ ਤੇ ਕੁਛ ਨਾ ਕੁਛ ਬਣਨਾ ਚਾਹੀਦਾ। ਮੈਂ ਆਖਿਆ ਅੱਜ ਜ਼ਿੰਦਗੀ ਦੇ ਵਿੱਚ ਆਪਾਂ ਚੰਗਾ ਕੰਮ ਕਰਨਾ ਹੈਗਾ, ਬੈਂਗਣਾ ਦੀ ਖਿਚੜੀ ਬਣਾਉਣੀ ਹੈ ਤੇ ਆਪਾਂ ਕੁਛ ਨਾ ਕੁਛ ਜਿਹੜਾ ਬਣਨਾ ਉਹ ਆਪਾਂ ਅੱਜ ਸ਼ੈਫ ਬਣ ਜਾਣਾ। ਹੋਰ ਤਾਂ ਕੁਛ ਹੈ ਨਹੀਂ ਸੀ, ਸ਼ੈਫ ਬਣਨ ਖਾਤਰ ਬਾਹਲਾ ਸਮਾਨ ਚਾਹੀਦਾ ਹੁੰਦਾ, ਤਾਮ ਝਾਮ ਚਾਹੀਦਾ ਹੁੰਦਾ। ਮੈਂ ਜਦੋਂ ਫਰਿੱਜ ਖੋਲ੍ਹਿਆ ਤੇ ਮੈਂ ਆਖਿਆ ਲੈ ਦੋ ਬਤਾਊਂ ਪਏ ਆ ਤੇ ਆਪਾਂ ਕੋਈ ਨਾ ਕੋਈ ਚੀਜ਼ ਬਣਾਈਏ। ਫਿਰ ਮੈਂ ਕੁਛ ਚਿਰ ਬਹਿ ਕੇ ਸੋਚਿਆ, ਮੈਂ ਕਿਹਾ ਮਨਾ ਕੀ ਬਣਦਾ, ਤੇ ਬਤਾਊਆਂ ਦਾ ਬਾਹਲਾ ਕੁਛ ਬਣ ਜਾਂਦਾ ਹੁੰਦਾ, ਤੁਹਾਨੂੰ ਵੀ ਪਤਾ ਹੈ ਨਾ ਵੀ ਕਦੇ ਇਹਨੂੰ ਸੁੱਕੇ ਬਣਾ ਲਓ ਤੇ ਕਦੇ ਇਹਨਾਂ ਨੂੰ ਤਰੀ ਵਾਲੇ ਬਣਾ ਲਓ ਤੇ ਕਦੇ ਇਹਨਾਂ ਨੂੰ ਭੜਥਾ ਬਣਾ ਲਓ ਤੇ ਕਦੇ ਕੁਛ। ਤੇ ਮੈਂ ਆਖਿਆ ਚਲੋ ਅੱਜ ਆਪਾਂ ਬਣਾਉਂਦੇ ਹਾਂ ਬੈਂਗਣਾ ਦੀ ਖਿਚੜੀ। ਉਹ ਖਿਚੜੀ ਕਿਵੇਂ ਬਣੂਗੀ ਤੁਹਾਨੂੰ ਆਪਾਂ ਸਾਰਾ ਕੁਝ ਦਿਖਾਵਾਂਗੇ। ਆਪਾਂ ਚੱਕ ਲਏ ਦੋ ਬੈਂਗਣ ਵੱਡੇ ਵੱਡੇ, ਠੀਕ ਹੈ ਜੀ। ਇਹਨਾਂ ਨੂੰ ਛਿੱਲ ਲਿਆ, ਛਿੱਲ ਕੇ ਚੰਗੀ ਤਰ੍ਹਾਂ ਤੇ ਆਪਾਂ ਇਹਨਾਂ ਨੂੰ ਰੱਖ ਲਿਆ ਟੋਕਰੀ ਦੇ ਵਿੱਚ। ਮੈਂ ਕਿਹਾ ਇਹਨਾਂ ਨੂੰ ਧੋ ਲਾਂਗੇ ਉੱਤੋਂ, ਹੈ ਨਾ, ਬਾਅਦ 'ਚ ਨਹੀਂ ਧੋਣੇ ਹੈਗੇ ਆਪਾਂ, ਫਿਰ ਤਾਂ ਇਹਨਾਂ 'ਚ ਨਾ ਪਾਣੀ ਜਿਹਾ ਭਰ ਜਾਂਦਾ ਹੈਗਾ। ਆਪਾਂ ਹੁਣ ਇਹਨਾਂ ਨੂੰ ਛਿੱਲ ਕੇ, ਪਹਿਲਾਂ ਵੀ ਧੋਤੇ ਸੀਗੇ, ਪਹਿਲਾਂ ਤਾਂ ਇਹ ਮਰ ਜਾਣੇ ਸਬਜ਼ੀ ਵਾਲੇ ਧੋ ਦਿੰਦੇ, ਉੱਤੇ ਤੇਲ ਲਾ ਕੇ ਰੱਖ ਦਿੰਦੇ ਵੀ ਇਹ ਚਮਕਣਗੇ ਤੇ ਲੋਕ ਕਹਿਣਗੇ ਤਾਜ਼ੇ ਤਾਜ਼ੇ ਹੈ। ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਰੋਜ਼ਗਾਰ ਹੈ, ਹੈ ਨਾ, ਤੇ ਉਹਨਾਂ ਨੇ ਵੀ ਸਾਰਾ ਕੁਝ ਕਰਨਾ ਹੀ ਹੈਗਾ। ਤੇ ਆਪਾਂ ਕੀ ਕੀਤਾ ਜੀ, ਹੁਣ ਇਹ ਚੱਕੇ ਚੱਕੇ ਤੇ ਆਪਾਂ ਰਸੋਈ 'ਚ ਗਏ ਤੇ ਉੱਥੋਂ ਧੋ ਲਿਆਏ ਪਿਆਜ਼ ਤੇ ਆਹ ਦੇਖਣਾ ਬਤਾਊਂ। ਧੋ ਕੇ ਆਪਾਂ ਨੇ ਹੁਣ ਕੀ ਕਰਨਾ ਹੈਗਾ, ਇਹਨਾਂ ਨੂੰ ਚੱਕਣਾ ਹੈ ਤੇ ਚੱਕ ਕੇ ਇਹਨਾਂ ਦੇ ਪੀਸ ਬਣਾ ਦੇਣੇ ਆ। ਤੁਸੀਂ ਵੀ ਜਦੋਂ ਕੋਈ ਚੀਜ਼ ਆਈਟਮ ਐਂ ਜੀ ਕਰੇ ਨਾ ਵੀ ਆਹ ਚੀਜ਼ ਨਵੀਂ ਬਣਾਉਣ ਨੂੰ ਜੀ ਕਰਦਾ ਤੇ ਬਣਾ ਲਿਆ ਕਰੋ। ਇਹ ਵਿੱਚੋਂ ਸਾਫ਼ ਸੁਥਰੇ ਨੇ, ਵਧੀਆ ਪਤਾ ਲੱਗ ਗਿਆ, ਨਹੀਂ ਤਾਂ ਇਹਨਾਂ ਦੇ ਵਿੱਚ ਨਾ ਬਾਹਲਾ ਕੁਛ ਇਹਨਾਂ ਦੇ ਪਰਿਵਾਰ ਵਧਿਆ ਪਿਆ ਹੁੰਦਾ ਹੈਗਾ। ਕਈ ਵਾਰੀ ਕੀ ਹੁੰਦਾ ਨਾ, ਆਪਾਂ ਨਾ ਖਿਆਲ ਕਰੀਏ ਤਾਂ ਇਹਦੇ ਵਿੱਚ ਬਹੁਤ ਕੁਛ ਬਣਿਆ ਪਿਆ ਹੁੰਦਾ। ਇਸ ਕਰਕੇ ਬੈਂਗਣਾਂ ਨੂੰ ਜਦੋਂ ਵੀ ਬਣਾਓ, ਇਹਨਾਂ ਨੂੰ ਵਿਚਾਲਿਓਂ ਚੀਰ ਕੇ ਦੇਖੋ, ਸਿੱਧੇ ਹੀ ਨਾ ਅੱਗ 'ਤੇ ਧਰ ਦਿਆ ਕਰੋ ਭੜਥਾ ਬਣਾਉਣ ਦੀ ਖਾਤਰ ਵੀ ਆਪਾਂ ਬਣਾ ਲਿਆ। ਤੇ ਆਹ ਮੈਂ ਸਾਰਾ ਸਮਾਨ ਕੱਟ ਲਿਆ, ਟਮਾਟਰ ਕੀ, ਲਸਣ ਕੀ, ਪਿਆਜ਼ ਕੀ, ਅਦਰਕ ਨਹੀਂ ਪਾਇਆ। ਅਦਰਕ ਮੇਰੀ ਭਾਈ ਮੰਤੂ ਨਹੀਂ ਖਾਂਦੀ ਹੈਗੀ, ਉਹ ਕਹਿੰਦੀ ਆ ਮਾਂ ਤੁਸੀਂ ਅਦਰਕ ਪਾਇਆ ਸਬਜ਼ੀ ਦੇ ਵਿੱਚ, ਮੈਂ ਸਬਜ਼ੀ ਨਹੀਂ ਖਾਣੀ। ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਆਪਾਂ ਅਦਰਕ ਨੂੰ ਰੱਖ ਦਿੰਦੇ ਹਾਂ, ਆਪਾਂ ਅਦਰਕ ਵਿਚਾਰਾ 2 ਦਿਨ ਉਹਨੂੰ ਰੈਸਟ ਕਰਨ ਦਿਓ ਫਰਿੱਜ ਦੇ ਵਿੱਚ। ਤੇ ਮੈਂ ਕੀ ਕੀਤਾ, ਚੱਕੀ ਜੀ ਕੜਾਹੀ ਆਪਣੀ, ਆਹ ਤਸਲਾ ਜਿਹਾ ਚੱਕਿਆ ਕੂਕਰ, ਤੇ ਇਹਦੇ ਵਿੱਚ ਪਾਇਆ ਜੀ ਸਰ੍ਹੋਂ ਦਾ ਤੇਲ। ਹਮੇਸ਼ਾ ਬੈਂਗਣ ਜਿਹੜੇ ਹੈਗੇ ਨੇ ਜੀ, ਬਤਾਊਂ, ਇਹ ਸਰ੍ਹੋਂ ਦੇ ਤੇਲ ਦੇ ਵਿੱਚ ਬਣਦੇ ਆ। ਇਸ ਚੀਜ਼ ਦਾ ਭਾਈ ਕੁੜੀਓ ਖਿਆਲ ਰੱਖਿਆ ਕਰੋ, ਠੀਕ ਹੈ। ਸਰ੍ਹੋਂ ਦਾ ਤੇਲ ਚੱਕਿਆ ਆਪਾਂ, ਜੀਰਾ ਪਾਇਆ, ਮਾੜੀ ਜਿਹੀ ਹਿੰਗ ਵੀ ਪਾਈ ਸੀ, ਉਹ ਦਿਸੀ ਨਹੀਂ ਮੈਨੂੰ ਲੱਗਦਾ ਤੁਹਾਨੂੰ, ਹੈ ਨਾ। ਮਾੜੀ ਜਿਹੀ ਹਿੰਗ ਪਾਈ ਤੇ ਜੀਰਾ ਚੱਕਿਆ ਤੇ ਪਾਤਾ, ਤੇ ਵਿੱਚ ਪਾਤਾ ਜੀ ਆਪਾਂ ਲਸਣ।
ਲਸਣ ਪਾ ਕੇ ਇਹਨੂੰ ਥੋੜ੍ਹਾ ਜਿਹਾ ਕਲਕਾ ਲੈਣਾ ਆਪਾਂ। ਇਹ ਬਾਹਲਾ ਸੌਖਾ ਤਾਮ ਝਾਮ ਕਰਨਾ। ਮੈਂ ਕਹਿੰਦੀ ਹਾਂ ਜਿਹੜੇ ਕੰਮ ਸੌਖੇ ਹੁੰਦੇ ਆ, ਮੈਂ ਨਾਲੇ ਤਾਂ ਆਪ ਉਹ ਕਰਦੀ ਹਾਂ, ਮੈਂ ਕਹਿ ਦਿੰਦੀ ਆਪਦੀ ਜਾਨ ਨਾ ਔਖੀ ਹੋਵੇ ਤੇ ਨਾਲੇ ਤੁਹਾਡੇ ਨਾਲ ਗੱਲਾਂ ਕਰ ਲਾਂ ਤੇ ਨਾਲੇ ਤੁਹਾਨੂੰ ਦੱਸ ਦਿਆਂ ਵੀ ਇਹ ਸੌਖੇ ਕੰਮ ਕਿਵੇਂ ਕਰਨੇ ਆ। ਭਾਈ ਜਦੋਂ ਤੁਸੀਂ ਕੁਛ ਬਣਾਉਂਦੇ ਹੋ, ਮੇਰੇ ਨਾਲ ਵੀ ਸਾਂਝਾ ਕਰਿਆ ਕਰੋ। ਮੈਂ ਤਾਂ ਇਕੱਲੀ ਸਾਰਾ ਦਿਨ ਬੋਲੀ ਜਾਂਦੀ ਹਾਂ, ਤੁਸੀਂ ਤਾਂ ਗਾਂਹ ਤੋਂ ਕੋਈ ਜਵਾਬ ਨਹੀਂ ਦਿੰਦੀਆਂ, ਕੋਈ ਮਿੱਠੇ ਕਮੈਂਟ ਨਹੀਂ ਕਰਦੀਆਂ। ਤੇ ਨਾਲੇ ਭਾਈ ਜਿਹੜੇ ਜਿਹੜੇ ਕਰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤਹਿ ਦਿਲ ਤੋਂ। ਜਿੰਨੇ ਵੀ ਮਤਲਬ ਮੈਨੂੰ ਕਮੈਂਟ ਕਰਨ ਵਾਲੇ ਨੇ, ਬਹੁਤ ਬਹੁਤ ਪਿਆਰ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ। ਨਾਂ ਭੁੱਲ ਜਾਂਦੀ ਹਾਂ, ਯਾਦ ਨਹੀਂ ਆਉਂਦਾ, ਜਾਂ ਤਾਂ ਲਿਖ ਕੇ ਰੱਖਿਆ ਕਰਾਂ ਹੈ ਨਾ, ਫਿਰ ਬੋਲਿਆ ਕਰਾਂ। ਹੁਣ ਗਾਂਹ ਨੂੰ ਐਵੇਂ ਕੰਮ ਕਰਿਆ ਕਰੂੰਗੀ, ਕਾਪੀ 'ਤੇ ਲਿਖ ਲਿਆ ਕਰੂੰਗੀ, ਲਿਖ ਕੇ ਸਾਰਿਆਂ ਦਾ ਨਾਂ ਮਤਲਬ ਧੰਨਵਾਦ ਬੋਲਿਆ ਕਰੂੰ। ਬੜੇ ਬੱਚੇ ਪਿਆਰੇ ਪਿਆਰੇ ਮੈਨੂੰ ਕਮੈਂਟ ਕਰਦੇ ਨੇ ਸੋਹਣੇ ਸੋਹਣੇ। ਤੇ ਮੈਂ ਕੀ ਕੀਤਾ, ਸਾਰਾ ਸਮਾਨ ਚੱਕਿਆ ਤੇ ਜਿਹੜੇ ਆਹ ਪੀਸ ਜੇ ਕੀਤੇ ਸੀ ਨਾ ਬੈਂਗਣਾਂ ਦੇ, ਵਿੱਚ ਹੀ ਇਹ ਸਿੱਟ ਸਟਾ ਦਿੱਤੇ। ਸਾਰੇ ਗੰਢੇ ਟਮਾਟਰ ਚੱਕੇ ਤੇ ਸਾਰਾ ਕੁਛ ਇਹਦੇ ਵਿੱਚ ਪਾ ਕੇ ਸਾਰਾ ਕੁਛ ਇਹਨੂੰ ਤੜਕ ਫੜਕ ਕਰਕੇ, ਬਾਹਲਾ ਨਹੀਂ ਸਾੜਨਾ ਹੈਗਾ ਪਿਆਜ਼ ਨੂੰ ਤੇ ਟਮਾਟਰਾਂ ਨੂੰ। ਤੁਸੀਂ ਆਖੋ ਵੀ ਬਾਹਲਾ ਕਰ ਦਈਏ। ਆਹ ਦੇਖੋ ਪੋਲੇ ਪੋਲੇ ਨੇ ਤੇ ਦੇਖੋ ਆਹ ਕਿਵੇਂ ਤੁਰੇ ਫਿਰਦੇ ਨੇ ਕੁੱਕਰ ਦੇ ਵਿੱਚ, ਹਨਾ। ਇਹਨਾਂ ਨੂੰ ਕੀ ਕਰਨਾ ਹੈਗਾ, ਆਹ ਦੇਖੋ ਤੁਸੀਂ, ਵਧੀਆ ਬਣ ਗਏ ਨਾ ਇਹ। ਹੁਣ ਆਪਾਂ ਇਸੇ ਤਰ੍ਹਾਂ ਹੀ ਕਰਨਾ, ਇਹਦੀ ਬਣਾਉਣੀ ਹੈਗੀ ਆਪਾਂ ਖਿਚੜੀ। ਆਪਾਂ ਨੇ ਹੁਣ ਕੀ ਕਰਨਾ ਜੀ, ਜਿਹੜਾ ਕੰਮ ਰਹਿੰਦਾ ਹੈਗਾ, ਜਿਹੜਾ ਮੇਨ ਕੰਮ ਹੈ, ਉਹ ਆਪਾਂ ਕੀ ਕਰਨਾ ਹੈਗਾ, ਆਪਾਂ ਪਾਉਣੀ ਇਹਦੇ ਵਿੱਚ ਹਲਦੀ। ਕਈ ਘਰ ਕੀ ਹੈ ਨਾ, ਬੈਂਗਣਾਂ ਦੇ ਵਿੱਚ ਹਲਦੀ ਨਹੀਂ ਪਾਉਂਦੇ, ਪਤਾ ਨਹੀਂ ਉਹਦਾ ਕੀ ਕਾਰਨ ਆ, ਮੈਨੂੰ ਉਸ ਚੀਜ਼ ਦਾ ਨਹੀਂ ਪਤਾ। ਪਰ ਇੱਕ ਚੀਜ਼ ਦਾ ਧਿਆਨ ਰੱਖਿਓ, ਤੁਸੀਂ ਕਦੇ ਧਨੀਆ ਪਾਊਡਰ ਨਾ ਪਾਇਓ ਬੈਂਗਣ ਦੇ ਵਿੱਚ। ਬੈਂਗਣਾਂ ਦੀ ਸਬਜ਼ੀ ਦੇ ਵਿੱਚ ਧਨੀਆ ਪਾਊਡਰ ਨਾ ਪਾਓ, ਇਹਦਾ ਟੇਸਟ ਖਤਮ ਹੋ ਜਾਂਦਾ ਹੈਗਾ। ਨਮਕ ਮਿਰਚ ਮਸਾਲਾ ਪਾ ਲਿਆ ਜੀ ਆਪਾਂ, ਸੌਰੀ ਮਸਾਲਾ ਨਹੀਂ, ਨਮਕ ਮਿਰਚ ਤੇ ਹਲਦੀ, ਇਕੱਲੀ ਇਹੀ ਚੀਜ਼ ਪਾਉਣੀ ਹੈ। ਜੇ ਤੁਸੀਂ ਇਹਦੇ ਵਿੱਚ ਧਨੀਆ ਪਾਊਡਰ ਪਾਤਾ ਤੇ ਇਹਦਾ ਟੇਸਟ, ਉਹ ਟੇਸਟ ਨਹੀਂ ਰਹਿਣਾ। ਇਸ ਚੀਜ਼ ਦਾ ਖਿਆਲ ਰੱਖਿਆ ਕਰੋ ਕਦੇ ਵੀ ਬਣਾਓ ਤੁਸੀਂ। ਜੇ ਤੁਸੀਂ ਸੁੱਕੇ ਭਰ ਕੇ ਬਣਾਓ ਉਹ ਗੱਲ ਵੱਖਰੀ ਹੈ, ਪਰ ਜੇ ਤੁਸੀਂ ਇਸ ਤਰ੍ਹਾਂ ਇਹਦਾ ਆਹ ਬਣਾ ਰਹੇ ਹੋ ਨਾ ਸਬਜ਼ੀ, ਤਾਂ ਇਹਦਾ ਟੇਸਟ ਖਤਮ ਹੋ ਜਾਂਦਾ ਹੈਗਾ। ਲਓ ਜੀ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਥੋੜ੍ਹਾ ਜਿਹਾ ਪਾਣੀ ਪਾਉਣਾ ਹੈਗਾ, ਜਮਾਂ ਹੀ ਥੋੜ੍ਹਾ ਜਿਹਾ ਪਾਣੀ। ਤਾਂ ਵੈਸੇ ਇਹ ਛੱਡ ਦਿੰਦੇ ਨੇ, ਪਰ ਇਹ ਕਈ ਵਾਰੀ ਥੱਲੇ ਲੱਗਣ ਦਾ ਡਰ ਰਹਿੰਦਾ ਹੈਗਾ ਸਬਜ਼ੀ ਦਾ ਵੀ ਕਿਤੇ ਥੱਲੇ ਨਾ ਲੱਗ ਜੇ, ਹਨਾ। ਆਹ ਸਭ ਤੋਂ ਸੌਖਾ ਤਰੀਕਾ ਕੁੜੀਓ, ਜਦੋਂ ਬਤਾਊ ਲਿਆਂਦੇ ਉਹਨਾਂ ਨੂੰ ਚੰਗੀ ਤਰ੍ਹਾਂ ਛਿੱਲੋ ਛਿੱਲੋ, ਵੱਢੋ, ਵੱਢ ਕੇ ਪੀਸ ਕਰੋ, ਵਿੱਚੇ ਗੰਢੇ, ਟਮਾਟਰ, ਲਸਣ, ਪਿਆਜ਼ ਸਾਰਾ ਕੁਛ ਕਰਕੇ ਇਕੱਠਾ ਤੇ ਇਹਦੇ ਵਿੱਚ ਪਾ ਦਿਓ। ਠੀਕ ਹੈ, ਆਪਾਂ ਨਾ ਹੁਣ ਆਹ ਢੱਕਣ ਦਾ ਸ਼ੌਂਕ ਪੂਰਾ ਕਰੀਏ, ਇਹਨੂੰ ਉਡਾ ਕੇ ਦੇਖੀਏ ਅੜਦਾ ਕਿ ਨਹੀਂ ਅੜਦਾ ਹੈਗਾ। ਮੈਨੂੰ ਲੱਗਦਾ ਨਹੀਂਗਾ ਵੀ ਇਹ ਅੜ ਜੂਗਾ। ਕਈ ਵਾਰੀ ਨਾ ਇਹ, ਆਹ ਦੇਖੋ, ਇਹ ਤਾਂ ਅੜ ਗਿਆ ਤੇ ਇਹਦੀ ਨਾ ਆਹ ਸੀਟੀ ਜੀ ਖੁੱਲੀ ਫਿਰਦੀ ਹੈਗੀ, ਪਤਾ ਨਹੀਂ ਕਿਵੇਂ ਹੱਥ ਹੁੱਥ ਮੈਂ ਮਾਰਿਆ। ਉਹ ਕੁੜੀਆਂ ਆਉਂਦੀਆਂ ਨੇ ਬਰਤਨ ਸਾਫ਼ ਕਰਨ ਵਾਲੀਆਂ, ਮੈਨੂੰ ਲੱਗਦਾ ਉਹਨਾਂ ਨੇ ਕਰਤਾ। ਠੀਕ ਹੈ ਜੀ, ਇਹ ਮੈਨੂੰ ਤਾਂ ਨਹੀਂ ਲੱਗਦਾ ਹੁਣ ਅੜੂਗਾ ਕਿ ਇਹਨੂੰ ਚੱਕਾਂ, ਇਹਨੂੰ ਚੱਕਦੀ ਹਾਂ ਪਰਾਂ, ਮੈਨੂੰ ਲੱਗਦਾ ਇਹ ਤਾਂ ਮੈਂ, ਆ ਲੈ, ਇਹ ਤਾਂ ਖੁੱਲ੍ਹ ਗਈ। ਚੱਲ ਕੋਈ ਨਹੀਂ, ਖੁੱਲ੍ਹ ਗਈ ਤਾਂ ਆਪਾਂ ਉਹਨੂੰ ਦੇਖੀ ਨਾ ਜਾਵਾਂਗੇ ਜਿੱਥੋਂ ਲੈ ਕੇ ਆਂਦਾ ਸੀ ਤੇ ਉਹਨੂੰ ਫੜਾ ਆਵਾਂਗੇ। ਮੈਨੂੰ ਲੱਗਦਾ ਸੀਟੀ ਜੀ ਤਾਂ ਉਹੀ ਚੱਲ ਜੂਗੀ ਇਹ ਤੋਂ ਬਿਨਾਂ ਹੀ, ਹਨਾ।
ਆਹਾ ਪਤਾ ਨਹੀਂ ਹੁਣ ਇਹਦਾ ਕੀ ਬਣੂਗਾ। ਚੱਲ ਕੋਈ ਨਹੀਂ, ਇਹ ਤੇ ਬਾਹਲਾ ਨਿਰਭਰ ਨਹੀਂ ਰਹਿਣਾ ਹੈਗਾ ਆਪਾਂ। ਇਹ ਤਾਂ ਆਪਾਂ ਇੱਕ ਸ਼ੌਂਕ ਦਾ ਕਬੂਤਰ ਉਡਾਉਂਦੇ ਸੀਗੇ ਵੀ ਆਪਾਂ ਦੇਖ ਲੈਂਦੇ ਆ ਵੀ ਇਹ ਲੋਟ ਆਉਂਦਾ, ਤਾਬੇ ਆਉਂਦਾ ਕੰਮ ਕਿ ਨਹੀਂ ਆਉਂਦਾ। ਨਹੀਂ ਆਉਂਦਾ ਤਾਂ ਇਹਨੂੰ ਚੱਕੋ ਫਿਰ, ਆਪਾਂ ਕਿਹੜਾ ਇਹਦੇ ਨਾਲ ਉਹ ਹੈਗਾ ਵੀ ਆਪਣਾ ਇਹਦਾ ਕੋਈ ਖਾਸ ਰਿਸ਼ਤਾ ਭਾਈ। ਤੇ ਆਹ ਲਓ ਜੀ, ਤੁਸੀਂ ਕੀ ਕਰਨਾ, ਆਹ ਦੇਖੋ ਤੁਸੀਂ, ਇਹ ਨਾ ਮਾੜੇ ਜਿਹੇ ਨਾਲ ਹੀ ਬਣ ਜਾਂਦਾ, ਥੋੜਾ ਜਿਹਾ ਟਾਈਮ ਹੀ ਲੱਗਦਾ ਇਹਨੂੰ ਬਣਨ ਨੂੰ। ਤੇ ਆਪਾਂ ਇਹਦੇ ਨਾਲ ਉੱਤੇ ਦੇ ਦਿੰਦੇ ਢੱਕਣਾ। ਢੱਕਣ ਜੇ ਨਾਲ ਹੀ ਆਉਂਦੇ ਅੱਜ ਕੱਲ੍ਹ ਕੁੱਕਰਾਂ ਦੇ, ਉਹ ਨਹੀਂ ਲੋਟ ਆਉਂਦਾ ਤਾਂ ਆਹ ਧਰ ਲਓ ਤੁਸੀਂ, ਠੀਕ ਹੈ ਜੀ। ਅੱਗੇ ਇੱਕ ਢੱਕਣ ਆਉਂਦਾ ਸੀ, ਹੁਣ ਦੋ ਤਿੰਨ ਆਉਂਦੇ। ਆਹ ਦੇਖੋ ਬਣ ਗਿਆ ਨਾ ਵਧੀਆ। ਇਹ ਥੋੜੀ ਜਿਹੀ ਭਾਫ ਨਾਲ ਹੀ ਇਹਦਾ ਮਤਲਬ ਵਧੀਆ ਬਣ ਜਾਂਦਾ। ਤੇ ਹੁਣ ਆਪਾਂ ਬਣਾ ਦਿਆਂਗੇ ਇਹਦੀ ਖਿਚੜੀ, ਠੀਕ ਹੈ ਜੀ। ਖਿਚੜੀ ਬਣਾ ਦਿਆਂਗੇ, ਇਹਨੂੰ ਭੜਥਾ ਵੀ ਕਿਹਾ ਜਾਂਦਾ ਜੀ ਤੇ ਬੈਂਗਣਾ ਦੀ ਖਿਚੜੀ ਵੀ ਕਿਹਾ ਜਾਂਦਾ। ਭੜਥਾ ਮਤਲਬ ਆਪਾਂ ਭੁੰਨ ਕੇ ਬਣਾਉਨੇ ਆ ਇਹਨੂੰ ਚੰਗੀ ਤਰ੍ਹਾਂ, ਤੇ ਇਹ ਖਿਚੜੀ ਆਪਾਂ ਬਣਾਤੀ ਜੀ ਇਹਨੂੰ ਕੱਟ ਕੇ। ਆਹ ਦੇਖੋ ਤੁਸੀਂ ਕਿੱਡਾ ਸੋਹਣਾ ਡਿਜ਼ਾਈਨ ਬਣਿਆ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਪਤਲੇ ਪਤਲੇ ਫੁਲਕੇ ਹੋਣ, ਚੰਗੇ ਚੋਪੜੇ ਹੋਣ ਹਨਾ, ਗਰਮ ਗਰਮ ਤੇ ਵੱਡੇ ਵੱਡੇ ਹੋਣ, ਆਏ ਨਹੀਂ ਨਿੱਕੀ ਨਿੱਕੀ ਫੁਲਕੀਆਂ ਜੀਆਂ, ਆਏ ਨਹੀਂ, ਉਹ ਨਹੀਂ ਸਵਾਦ ਲੱਗਦੀਆਂ ਹੈਗੀਆਂ। ਚੰਗੇ ਪਰੌਂਠੇ ਬਣਾ ਲਓ, ਚੰਗੇ ਫੁਲਕੇ ਬਣਾ ਲਓ, ਕਿਵੇਂ ਬਣਾ ਲਓ। ਤੇ ਉੱਤੇ ਪਾਤਾ ਜੀ ਆਪਾਂ ਧਨੀਆ, ਉੱਤੇ ਪਾਤਾ ਧਨੀਆ। ਧਨੀਆ ਪਾਊਡਰ ਨਹੀਂ ਪਾਉਣਾ, ਹਰਾ ਧਨੀਆ ਪਾਉਣਾ। ਦੇਖੋ ਇਹਨੇ ਕਿੰਨੇ ਰੰਗ ਵੰਨ ਕਰ ਲਏ ਹਨਾ। ਉੱਤੇ ਜਦੋਂ ਇਹਨੂੰ ਧਨੀਏ ਨੂੰ ਪਾਤਾ ਨਾ, ਤੇ ਇਹਨੇ ਦੇਖੋ ਕਿੰਨਾ ਡਿਜ਼ਾਈਨ ਕਿੰਨਾ ਸੋਹਣਾ ਬਣ ਗਿਆ ਤੇ ਭਾਫਾਂ ਪਈਆਂ ਨਿਕਲਦੀਆਂ ਨੇ। ਸਿੱਖਿਆ ਕਰੋ ਤੁਸੀਂ, ਕੁਛ ਨਾ ਕੁਛ ਬਣਾਇਆ ਕਰੋ। ਚਲੋ ਠੀਕ ਹੈ ਜੀ, ਬਣਾਓ ਫਿਰ ਅੱਜ ਬੈਂਗਣਾ ਦੀ ਖਿਚੜੀ। Okay, bye bye.